ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਕਿਸਮਤ ਭਾਗ ਤੀਜਾ। ਇਸ ਕਹਾਣੀ ਦੇ ਪਹਿਲੇ ਦੋ ਭਾਗ ਸੁਣਨ ਲਈ ਤੁਸੀਂ ਚੈਨਲ ਤੇ ਜਾ ਕੇ ਭਾਗ ਪਹਿਲਾ ਤੇ ਦੂਸਰਾ ਸੁਣ ਸਕਦੇ ਹੋ। ਆਪਣੀ ਇਸ ਕਹਾਣੀ ਨੂੰ ਲਿਖਿਆ ਹੈ ਨਿਸ਼ਾ ਵਰਮਾ ਜੀ ਨੇ। ਇਹ ਕਹਾਣੀ ਬਹੁਤ ਹੀ ਭਾਵੁਕ ਕਰ ਦੇਣ ਵਾਲੀ ਆ। ਇਹ ਕਹਾਣੀ ਲੜੀਵਾਰ ਕਹਾਣੀ ਆ, ਇਸ ਕਰਕੇ ਇਸ ਕਹਾਣੀ ਨੂੰ ਆਪਾਂ ਕਈ ਭਾਗਾਂ ਦੇ ਵਿੱਚ ਪ੍ਰਸਾਰਿਤ ਕਰਾਂਗੇ। ਇਸ ਕਹਾਣੀ ਨੂੰ ਸ਼ੁਰੂ ਤੋਂ ਜਾਣਨ ਲਈ ਤੁਸੀਂ ਪਹਿਲਾ ਤੇ ਦੂਸਰਾ ਭਾਗ ਸੁਣ ਸਕਦੇ ਹੋ। ਸਿਮਰਨ ਤੇ ਗੁਰਦੀਪ ਨੂੰ ਰਹਿੰਦਿਆਂ ਕਈ ਸਾਲ ਬੀਤ ਗਏ ਸੀ। ਉਹਨਾਂ ਦੀ ਜ਼ਿੰਦਗੀ ਬਹੁਤ ਸੋਹਣੀ ਚੱਲ ਰਹੀ ਸੀ। ਆਪਣੇ ਪਾਪਾ ਦੀ ਮੌਤ ਤੋਂ ਬਾਅਦ ਸਿਮਰਨ ਬਹੁਤ ਉਦਾਸ ਰਹਿੰਦੀ ਸੀ, ਪਰ ਗੁਰਦੀਪ ਹਰ ਸਮੇਂ ਸੰਭਵ ਕੋਸ਼ਿਸ਼ ਕਰਦਾ ਸੀ ਕਿ ਉਹ ਸਿਮਰਨ ਨੂੰ ਖੁਸ਼ ਰੱਖ ਸਕੇ। ਵੈਸੇ ਤਾਂ ਸਿਮਰਨ ਨੂੰ ਕੋਈ ਤਕਲੀਫ ਨਹੀਂ ਸੀ, ਪਰ ਆਪਣੇ ਪਰਿਵਾਰ ਦਾ ਵਿਛੋੜਾ ਉਹ ਭੁੱਲ ਨਹੀਂ ਸੀ ਪਾ ਰਹੀ। ਇਸੇ ਤਰ੍ਹਾਂ ਕਰਦੇ ਕਰਾਉਂਦਿਆਂ 4 ਸਾਲ ਬੀਤ ਜਾਂਦੇ ਆ ਤੇ 4 ਸਾਲ ਬਾਅਦ ਸਿਮਰਨ ਦੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡੀ ਖੁਸ਼ੀ ਆਉਂਦੀ ਆ। ਗੁਰਦੀਪ ਤੇ ਸਿਮਰਨ ਦਾ ਇੱਕ ਬੱਚਾ, ਜਿਹਦਾ ਨਾਮ ਉਹ ਦੀਪਕ ਰੱਖਦੇ ਆ, ਉਹ ਇਸ ਦੁਨੀਆ ਤੇ ਆਉਂਦਾ। ਦੀਪਕ ਦੇ ਆਉਣ ਨਾਲ ਸਿਮਰਨ ਦੀ ਜ਼ਿੰਦਗੀ ਦੇ ਵਿੱਚ ਚਾਰ ਚੰਨ ਲੱਗ ਗਏ ਸੀ। ਸਿਮਰਨ ਆਪਣੇ ਪੁੱਤ ਦੀਪਕ ਨੂੰ ਪਿਆਰ ਕਰਦੀ, ਦੁੱਧ ਪਿਲਾਉਂਦੀ, ਨਵ੍ਹਾਉਂਦੀ ਧਵਾਉਂਦੀ, ਕੰਮੀਂ ਲੱਗ ਜਾਂਦੀ ਤੇ ਉਹਨੂੰ ਦੁਨੀਆ ਚੰਗੀ ਲੱਗਣ ਲੱਗੀ ਸੀ। ਹੌਲੀ-ਹੌਲੀ ਦੀਪਕ ਵੱਡਾ ਹੋਇਆ। ਜਦੋਂ ਦੀਪਕ 4 ਸਾਲ ਦਾ ਹੋ ਗਿਆ ਤਾਂ ਸਿਮਰਨ ਨੇ ਉਹਨੂੰ ਆਪਣੇ ਹੀ ਸਕੂਲ ਦੇ ਵਿੱਚ ਪੜ੍ਹਨ ਲਾ ਲਿਆ, ਕਿਉਂਕਿ ਉਹ ਪ੍ਰਾਈਵੇਟ ਸਕੂਲ ਦੇ ਵਿੱਚ ਜੌਬ ਕਰਦੀ ਸੀ। ਸੁਬਾਹ ਜਾਂਦੀ ਉਹ ਆਪਣੇ ਬੱਚੇ ਨੂੰ ਨਾਲ ਲੈ ਜਾਂਦੀ ਤੇ ਛੁੱਟੀ ਤੋਂ ਬਾਅਦ ਨਾਲ ਲੈ ਆਉਂਦੀ। ਗੁਰਦੀਪ ਵੀ ਆਪਣੀ ਵਧੀਆ ਨੌਕਰੀ ਕਰ ਰਿਹਾ ਸੀ, ਪਰ ਹੁਣ ਸਿਮਰਨ ਨੂੰ ਗੁਰਦੀਪ ਦਾ ਜਿਹੜਾ ਬਿਹੇਵ ਆ ਉਹ ਬਦਲਦਾ ਨਜ਼ਰ ਆ ਰਿਹਾ ਸੀ। ਉਹਨਾਂ ਦੇ ਵਿੱਚ ਨਿੱਕੀ ਨਿੱਕੀ ਗੱਲ ਤੇ ਬਹਿਸ ਹੋਣ ਲੱਗੀ ਸੀ। ਜੇ ਸਿਮਰਨ ਗੁਰਦੀਪ ਨੂੰ ਪੁੱਛਦੀ ਕਿ ਤੁਸੀਂ ਉਦਾਸ ਕਿਉਂ ਹੋ, ਤੁਸੀਂ ਚਿੜੇ ਕਿਉਂ ਰਹਿੰਦੇ ਹੋ, ਤਾਂ ਗੁਰਦੀਪ ਖਿਝ ਕੇ ਕਹਿ ਦਿੰਦਾ ਕਿ ਤੂੰ ਕੀ ਲੈਣਾ। ਸਿਮਰਨ ਅੰਦਰੇ ਅੰਦਰ ਰੋਂਦੀ ਰਹਿੰਦੀ ਤੇ ਉਹ ਪੁੱਛਦੀ ਰਹਿੰਦੀ ਗੁਰਦੀਪ ਨੂੰ ਕਿ ਮੇਰੇ ਤੋਂ ਕੀ ਗਲਤੀ ਹੋ ਗਈ, ਤੁਸੀਂ ਮੇਰੇ ਨਾਲ ਇਦਾਂ ਕਿਉਂ ਕਰਦੇ ਹੋ? ਇੱਕ ਦਿਨ ਸਿਮਰਨ ਨੇ ਗੁਰਦੀਪ ਦੀ ਬਾਂਹ ਫੜ ਕੇ ਪੁੱਛਿਆ ਕਿ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੇਰੇ ਨਾਲ ਖਿਝੇ ਖਿਝੇ ਰਹਿੰਦੇ ਹੋ, ਹਰ ਵਕਤ ਲੜਦੇ ਰਹਿੰਦੇ ਹੋ, ਗੱਲ ਕੀ ਆ? ਤੁਹਾਡੇ ਕਰਕੇ ਮੈਂ ਆਪਣਾ ਪਰਿਵਾਰ ਛੱਡ ਕੇ ਆਈ ਹਾਂ ਤੇ ਜੇ ਤੁਸੀਂ ਮੇਰੇ ਨਾਲ ਇਦਾਂ ਕਰੋਗੇ ਤਾਂ ਫਿਰ ਮੈਂ ਕਿਵੇਂ ਖੁਸ਼ ਰਹਾਂਗੀ? ਗੁਰਦੀਪ ਸਿਮਰਨ ਦੀ ਬਾਂਹ ਫੜਦਾ ਤੇ ਉਹਨੂੰ ਕਹਿੰਦਾ, ਚੱਲ ਤੈਨੂੰ ਤੇਰੇ ਪੇਕੇ ਘਰ ਛੱਡ ਕੇ ਆਵਾਂ। ਪਰ ਸਿਮਰਨ ਕਹਿੰਦੀ, ਤੈਨੂੰ ਪਤਾ ਮੈਂ ਆਪਣੇ ਪੇਕਿਆਂ ਦੇ ਘਰੋਂ ਕਿਸ ਹਾਲਾਤ ਦੇ ਵਿੱਚ ਨਿਕਲੀ ਸੀ, ਹੁਣ ਮੈਨੂੰ ਉਹ ਕਿਉਂ ਅਪਣਾਉਣਗੇ? ਵੀ ਘੱਟੋ ਘੱਟ ਤੁਹਾਨੂੰ ਇੰਨੀ ਵੱਡੀ ਗੱਲ ਕਹਿਣ ਤੋਂ ਪਹਿਲਾਂ ਸੋਚਣਾ ਚਾਹੀਦਾ। ਗੁਰਦੀਪ ਦਾ ਬਦਲਿਆ ਹੋਇਆ ਵਿਵਹਾਰ ਪਾਲੀ ਤੇ ਉਹਦੀ ਮਾਂ ਕਰਮੋ ਨੂੰ ਵੀ ਨਜ਼ਰ ਆਉਂਦਾ ਸੀ। ਕਰਮੋ ਦੇ ਘਰ ਵਾਲਾ ਵੀ ਵੇਖਦਾ ਰਹਿੰਦਾ ਕਿ ਮੇਰੇ ਪੁੱਤ ਦਾ ਬਿਹੇਵ ਮੇਰੀ ਨੂੰਹ ਪ੍ਰਤੀ ਬਦਲ ਗਿਆ, ਪਰ ਫਿਰ ਵੀ ਸਾਰਾ ਟੱਬਰ ਸਿਮਰਨ ਨੂੰ ਹੌਸਲਾ ਦਿੰਦਾ ਤੇ ਕਹਿੰਦਾ ਕਿ ਤੂੰ ਫਿਕਰ ਨਾ ਕਰ, ਤੈਨੂੰ ਅਸੀਂ ਇਸ ਘਰੋਂ ਧੱਕਾ ਨਹੀਂ ਦੇਵਾਂਗੇ, ਕਿਉਂਕਿ ਤੂੰ ਸਾਡੇ ਪੁੱਤ ਖਾਤਰ ਆਪਣਾ ਸਾਰਾ ਕੁਝ ਤਿਆਗ ਕੇ ਆ ਗਈ ਸੀ।
ਸਮਾਂ ਗੁਜ਼ਰਦਾ ਗਿਆ। ਇੱਕ ਦਿਨ ਸਿਮਰਨ ਨੇ ਗੁਰਦੀਪ ਨੂੰ ਪੁੱਛਣਾ ਚਾਹਿਆ ਕਿ ਤੁਸੀਂ ਪਲੀਜ਼ ਮੈਨੂੰ ਦੱਸ ਦਿਓ, ਤੁਸੀਂ ਇਸ ਤਰ੍ਹਾਂ ਕਿਉਂ ਰਹਿੰਦੇ ਹੋ, ਤੁਸੀਂ ਮੇਰੇ ਨਾਲ ਕੋਈ ਵੀ ਗੱਲ ਨਹੀਂ ਕਰਦੇ। ਤਾਂ ਗੁਰਦੀਪ ਆ ਜਿਹੜਾ ਖਿਝ ਜਾਂਦਾ ਤੇ ਘਰੋਂ ਚਲਿਆ ਜਾਂਦਾ, ਗੁੱਸੇ ਹੋ ਕੇ ਚਲਿਆ ਜਾਂਦਾ। ਸਿਮਰਨ ਉਹਨੂੰ ਆਵਾਜ਼ਾਂ ਮਾਰਦੀ ਆ, ਰੋਕਣ ਦੀ ਕੋਸ਼ਿਸ਼ ਕਰਦੀ ਆ, ਪਰ ਗੁਰਦੀਪ ਆ ਜਿਹੜਾ ਉਹਦੀ ਗੱਲ ਨਹੀਂ ਸੁਣਦਾ। ਉਹਨੂੰ ਇਸ ਤਰ੍ਹਾਂ ਜਾਂਦੇ ਵੇਖ ਕੇ ਕਰਮੋ ਤੇ ਪਾਲੀ ਸਿਮਰਨ ਨੂੰ ਕਹਿੰਦੀਆਂ ਕਿ ਕੋਈ ਗੱਲ ਨਹੀਂ, ਉਹ ਗੁੱਸੇ 'ਚ ਆ, ਆ ਜਾਊਗਾ। ਪਰ ਉਹ ਨਾਲ ਨਾਲ ਫਿਕਰ ਵੀ ਕਰਦੀਆਂ ਨੇ। ਉਹ ਕਹਿੰਦੀਆਂ ਨੇ ਕਿ ਇਹਨੂੰ ਕੀ ਹੋ ਗਿਆ, ਸਿਮਰਨ ਤੂੰ ਦੱਸ। ਤਾਂ ਸਿਮਰਨ ਕਹਿੰਦੀ, ਮੰਮੀ ਮੈਨੂੰ ਖੁਦ ਨੂੰ ਨਹੀਂ ਪਤਾ ਵੀ ਇਹ ਇਦਾਂ ਕਿਉਂ ਕਰਦੇ ਆ। ਤੁਸੀਂ ਮੈਨੂੰ ਇਹ ਦੱਸੋ ਕਿ ਮੇਰੇ 'ਚ ਕੋਈ ਕਸੂਰ ਆ? ਜੇ ਤੁਹਾਨੂੰ ਲੱਗਦਾ ਕਿ ਮੇਰੇ 'ਚ ਕੋਈ ਕਸੂਰ ਆ ਤਾਂ ਮੈਂ ਆਪਣੀ ਗਲਤੀ ਸੁਧਾਰ ਲਵਾਂਗੀ। ਪਰ ਕਰਮੋ ਆਪਣੀ ਨੂੰਹ ਨੂੰ ਗਲ ਨਾਲ ਲਾਉਂਦੀ ਹੋਈ ਕਹਿੰਦੀ ਹੈ ਕਿ ਨਾ ਧੀਏ, ਤੇਰੇ 'ਚ ਤਾਂ ਕੋਈ ਕਸੂਰ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੇਰਾ ਪੁੱਤ ਇਦਾਂ ਕਿਉਂ ਹੋ ਗਿਆ, ਵੀ ਉਹਦਾ ਤਾਂ ਸੁਭਾਅ ਇਦਾਂ ਹੈ ਨਹੀਂ ਸੀ। ਸਾਰਾ ਟੱਬਰ ਸਿਮਰਨ ਨੂੰ ਦਿਲਾਸੇ ਦਿੰਦਾ। ਸ਼ਾਮ ਹੋ ਜਾਂਦੀ ਆ, ਸਿਮਰਨ ਗੁਰਦੀਪ ਨੂੰ ਉਡੀਕਦੀ ਰਹਿੰਦੀ ਆ, ਪਰ ਗੁਰਦੀਪ ਨਹੀਂ ਆਉਂਦਾ। ਸਾਰੇ ਪਰਿਵਾਰ ਨੂੰ ਫਿਕਰ ਪੈ ਜਾਂਦੀ ਆ। ਰਾਤ ਦੇ 8 ਵੱਜ ਜਾਂਦੇ ਆ। ਸਿਮਰਨ ਆਪਣੇ ਮੰਮੀ ਪਾਪਾ ਨੂੰ ਕਹਿੰਦੀ ਆ ਕਿ ਮੈਂ ਗੁਰਦੀਪ ਨੂੰ ਵੇਖ ਕੇ ਆਉਣੀ ਆ, ਤੁਸੀਂ ਦੀਪਕ ਦਾ ਧਿਆਨ ਰੱਖਿਓ। ਪਰ ਉਹਦਾ ਸਹੁਰਾ ਕਹਿੰਦਾ, ਧੀਏ ਤੂੰ ਅੱਧੀ ਰਾਤ ਨੂੰ ਉਹਨੂੰ ਕਿੱਥੇ ਭਾਲਦੀ ਫਿਰੇਂਗੀ, ਵੀ ਆਪੇ ਆ ਜਾਊਗਾ। ਸਿਮਰਨ ਕਹਿੰਦੀ, ਨਹੀਂ ਡੈਡੀ, ਗੁੱਸੇ ਦੇ ਵਿੱਚ ਬੰਦਾ ਕੋਈ ਗਲਤ ਕਦਮ ਉਠਾ ਲੈਂਦਾ, ਵੀ ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦਾ, ਤੁਸੀਂ ਦੀਪਕ ਨੂੰ ਰੱਖੋ ਤੇ ਮੈਂ ਹੁਣੇ ਜਾ ਕੇ ਆਉਣੀ ਆ। ਦੀਪਕ ਨੂੰ ਛੱਡ ਕੇ ਉਹ ਦੁਪੱਟਾ ਲੈਂਦੀ ਆ ਤੇ ਗੇਟ ਤੱਕ ਆ ਜਾਂਦੀ ਆ। ਜਦੋਂ ਉਹ ਗੇਟ ਤੇ ਆਉਂਦੀ ਆ ਤਾਂ ਨਾਲ ਦੀ ਨਾਲ ਉਹਨੂੰ ਗੁਰਦੀਪ ਆਉਂਦਾ ਦਿਸ ਜਾਂਦਾ। ਉਹ ਉੱਥੇ ਹੀ ਗੁਰਦੀਪ ਨੂੰ ਪੁੱਛਦੀ ਆ ਕਿ ਮੈਂ ਸਵੇਰ ਦੀ ਤੁਹਾਡਾ ਫੋਨ ਲਾ ਰਹੀ ਆ, ਤੁਸੀਂ ਫੋਨ ਨਹੀਂ ਚੱਕ ਰਹੇ, ਕਿੱਥੇ ਗਏ ਸੀ ਤੁਸੀਂ, ਇਹ ਕੋਈ ਟਾਈਮ ਆ ਘਰੇ ਆਉਣ ਦਾ? ਜਦੋਂ ਉਹ ਇੱਕੋ ਸਾਹ ਇੰਨੇ ਸਵਾਲ ਪੁੱਛਦੀ ਆ ਤਾਂ ਗੁਰਦੀਪ ਉਹਨੂੰ ਕਹਿੰਦਾ, ਮੈਨੂੰ ਘਰੇ ਵੀ ਵੜਨ ਦੇਂਗੀ ਕਿ ਪਹਿਲਾਂ ਹੀ ਸਵਾਲ ਪੁੱਛ ਲੇਂਗੀ? ਤਾਂ ਸਿਮਰਨ ਕਹਿੰਦੀ, ਚਲ ਸੌਰੀ, ਗੁੱਸਾ ਨਾ ਕਰੋ, ਆ ਜਾਓ ਅੰਦਰ। ਉਹ ਅੰਦਰ ਆਉਂਦੀ ਆ ਤੇ ਕਰਮੋ ਕਹਿੰਦੀ ਆ ਕਿ ਤੈਨੂੰ ਪਤਾ ਨਹੀਂ ਲੱਗਦਾ, ਤੂੰ ਸਵੇਰ ਦਾ ਘਰੋਂ ਨਿਕਲਿਆ ਹੋਇਆ, ਅਸੀਂ ਤੇਰੇ ਮਗਰ ਚਿੰਤਾ ਕਰਨ ਵਾਲੇ ਹੈਗੇ ਆ, ਤੈਨੂੰ ਸ਼ਰਮ ਨਹੀਂ ਆਉਂਦੀ? ਜਦੋਂ ਕਰਮੋ ਇੰਨਾ ਬੋਲਦੀ ਆ ਤਾਂ ਗੁਰਦੀਪ ਕਹਿੰਦਾ, ਮਾਂ ਮੈਂ ਕਿਸੇ ਕੰਮ ਗਿਆ ਸੀ, ਜ਼ਰੂਰੀ ਕੰਮ, ਉੱਥੇ ਮੈਨੂੰ ਟਾਈਮ ਲੱਗ ਗਿਆ, ਹੋਰ ਕੋਈ ਗੱਲ ਨਹੀਂ ਸੀ। ਗੁਰਦੀਪ ਨੂੰ ਇਸ ਤਰ੍ਹਾਂ ਨਰਮ ਰਵੱਈਏ ਨਾਲ ਬੋਲਦੀ ਵੇਖ ਕੇ ਕਰਮੋ ਵੀ ਢਿੱਲੀ ਪੈ ਜਾਂਦੀ ਆ। ਗੁਰਦੀਪ ਆਪਣੇ ਕਮਰੇ ਦੇ ਵਿੱਚ ਚਲਿਆ ਜਾਂਦਾ। ਸਿਮਰਨ ਕਹਿੰਦੀ ਆ ਕਿ ਚਲੋ ਕੋਈ ਗੱਲ ਨਹੀਂ, ਗੁੱਸਾ ਨਾ ਕਰੋ ਤੇ ਮੈਂ ਰੋਟੀ ਲੈ ਕੇ ਆਉਣੀ ਆ। ਜਦੋਂ ਸਿਮਰਨ ਰੋਟੀ ਲੈ ਕੇ ਜਾਂਦੀ ਆ ਤਾਂ ਗੁਰਦੀਪ ਮਨਾ ਕਰ ਦਿੰਦਾ ਕਿ ਮੈਂ ਰੋਟੀ ਨਹੀਂ ਖਾਣੀ, ਮੈਨੂੰ ਭੁੱਖ ਨਹੀਂ। ਸਿਮਰਨ ਕਹਿੰਦੀ, ਸਵੇਰ ਦੇ ਤੁਸੀਂ ਘਰੋਂ ਗਏ ਹੋਏ ਹੋ ਤੇ ਤੁਹਾਨੂੰ ਭੁੱਖ ਕਿਉਂ ਨਹੀਂ? ਤਾਂ ਗੁਰਦੀਪ ਕਹਿੰਦਾ, ਮੈਂ ਬਾਹਰ ਕੁਛ ਖਾ ਲਿਆ ਸੀ। ਚਲੋ ਸਿਮਰਨ ਰੋਟੀ ਵਾਪਸ ਰੱਖ ਆਉਂਦੀ ਆ। ਜਦੋਂ ਉਹ ਆਉਂਦੀ ਆ ਤਾਂ ਉਹ ਵੇਖਦੀ ਆ ਕਿ ਗੁਰਦੀਪ ਦੀਪਕ ਦੇ ਵਾਲਾਂ 'ਚ ਹੱਥ ਫੇਰ ਰਿਹਾ ਸੀ, ਦੀਪਕ ਸੌਂ ਚੁੱਕਿਆ ਹੁੰਦਾ। ਸਿਮਰਨ ਆ ਕੇ ਬੈੱਡ ਤੇ ਬਹਿੰਦੀ ਆ ਤੇ ਉਹ ਗੁਰਦੀਪ ਨੂੰ ਪੁੱਛਦੀ ਆ ਕਿ ਮੈਨੂੰ ਗੱਲ ਦੱਸੋ, ਤੁਹਾਨੂੰ ਕੀ ਹੋਇਆ, ਤੁਸੀਂ ਏਦਾਂ ਚੁੱਪ-ਚੁੱਪ ਕਿਉਂ ਰਹਿੰਦੇ ਹੋ? ਤਾਂ ਗੁਰਦੀਪ ਆ ਕਹਿੰਦਾ, ਮੈਨੂੰ ਕੁਛ ਨਹੀਂ ਹੋਇਆ, ਮੈਨੂੰ ਬੁਲਾ ਨਾ। ਸਿਮਰਨ ਕਹਿੰਦੀ, ਅੱਜ ਮੈਂ ਚੁੱਪ ਨਹੀਂ ਰਹਿਣਾ, ਮੈਨੂੰ ਬਹੁਤ ਦਿਨ ਹੋ ਗਏ ਵੇਖਦੀ ਨੂੰ, ਤੁਸੀਂ ਮੈਨੂੰ ਦੱਸੋ ਕੀ ਗੱਲ ਆ?
ਤਾਂ ਗੁਰਦੀਪ ਆ ਜਿਹੜਾ ਖਿਝ ਜਾਂਦਾ। ਉਹ ਕਹਿੰਦੀ ਵੀ ਤੁਸੀਂ ਰੋਜ਼ ਖਿਝਣ ਲੱਗ ਜਾਂਦੇ ਹੋ, ਮੇਰਾ ਹੱਕ ਹੈ ਤੁਹਾਨੂੰ ਸਵਾਲ ਪੁੱਛਣਾ, ਤੁਸੀਂ ਮੈਨੂੰ ਮੇਰੀ ਗੱਲ ਦਾ ਜਵਾਬ ਦਿਓ। ਜਦੋਂ ਉਹ ਵਾਰ-ਵਾਰ ਪੁੱਛਦੀ ਆ ਤਾਂ ਗੁਰਦੀਪ ਉਹ 'ਤੇ ਗੁੱਸਾ ਕਰਦਾ, ਪਰ ਉਹ ਹਟਦੀ ਨਹੀਂ। ਉਹ ਕਹਿੰਦੀ, ਅੱਜ ਮੈਂ ਜਾਣ ਕੇ ਹੀ ਰਹਿਣਾ ਵੀ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਬਿਹੇਵ ਕਿਉਂ ਕਰਦੇ ਹੋ, ਮੈਨੂੰ ਦੱਸੋ ਤੁਸੀਂ। ਜਦੋਂ ਇਸ ਤਰ੍ਹਾਂ ਉਹ ਬੋਲਣ ਲੱਗ ਜਾਂਦੀ ਆ ਤਾਂ ਗੁਰਦੀਪ ਉਹਦੇ ਚਪੇੜ ਮਾਰਦਾ ਤੇ ਸਿਮਰਨ ਦੀਆਂ ਅੱਖਾਂ ਦੇ ਵਿੱਚ ਆਏ ਹੰਝੂ ਪਰਲ ਪਰਲ ਉਹਦੀਆਂ ਗੱਲ੍ਹਾਂ ਉੱਤੋਂ ਦੀ ਰੁੜਨ ਲੱਗ ਜਾਂਦੇ ਨੇ ਤੇ ਉਹ ਰੋਣ ਲੱਗ ਜਾਂਦੀ ਆ। ਫਿਰ ਗੁਰਦੀਪ ਇੱਕਦਮ ਬੋਲਣ ਲੱਗ ਜਾਂਦਾ, ਸਿਮਰਨ, ਸਿਮਰਨ, ਸੌਰੀ ਸਿਮਰਨ, ਸਿੰਮੀ ਸੌਰੀ, ਮੇਰੇ ਤੋਂ ਕੀ ਹੋ ਗਿਆ, ਹਾਏ ਮੇਰੇ ਤੋਂ ਕੀ ਹੋ ਗਿਆ, ਮੈਂ ਆਪਣੀ ਸਿਮਰਨ ਦੇ ਮਾਰਿਆ, ਸਿਮਰਨ ਸੌਰੀ। ਉਹ ਸਿਮਰਨ ਨੂੰ ਗਲ ਨਾਲ ਲਾਉਂਦਾ ਤੇ ਉਹਨੂੰ ਚੁੱਪ ਕਰਾਉਂਦਾ। ਸਿਮਰਨ ਨੂੰ ਹੋਰ ਜ਼ਿਆਦਾ ਰੋਣ ਆਉਂਦਾ, ਉਹ ਬਹੁਤ ਉੱਚੀ ਉੱਚੀ ਰੋਂਦੀ ਆ। ਤਾਂ ਗੁਰਦੀਪ ਉਹਨੂੰ ਕਹਿੰਦਾ ਕਿ ਮੈਂ ਤੇਰਾ ਗੁਨਾਹਗਾਰ ਹਾਂ ਸਿਮਰਨ, ਮੈਂ ਤੇਰੀ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਖੋਹ ਲਈਆਂ, ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਤੇਰੇ ਨਾਲ ਗੱਲ ਕਰਾਂ ਤਾਂ ਕਿਵੇਂ ਕਰਾਂ। ਉਹ ਪੁੱਛਦੀ ਆ ਕਿ ਮੈਨੂੰ ਗੱਲ ਤਾਂ ਦੱਸੋ, ਮੈਂ ਕਿੰਨੇ ਦਿਨ ਹੋ ਗਏ ਤੁਹਾਨੂੰ ਪੁੱਛਦੀ ਨੂੰ ਕਿ ਕੀ ਗੱਲ ਆ, ਤੁਸੀਂ ਗੱਲ ਕਿਉਂ ਨਹੀਂ ਦੱਸ ਰਹੇ? ਤਾਂ ਗੁਰਦੀਪ ਕਹਿੰਦਾ ਕਿ ਸੌਰੀ ਸਿਮਰਨ, ਮੈਂ ਤੇਰੇ ਤੋਂ ਬਹੁਤ ਵੱਡੀ ਗੱਲ ਲੁਕੋਈ ਆ। ਸਿਮਰਨ ਕਹਿੰਦੀ, ਦੱਸੋ ਕੀ ਗੱਲ ਆ? ਤਾਂ ਗੁਰਦੀਪ ਕਹਿੰਦਾ ਕਿ ਮੈਂ ਤੇਰੇ ਨਾਲ ਬਹੁਤਾ ਟਾਈਮ ਨਹੀਂ ਹੈਗਾ, ਮੈਂ ਤੈਨੂੰ ਸਾਰੀ ਉਮਰ ਖੁਸ਼ੀਆਂ ਦੇਣ ਦਾ ਵਾਅਦਾ ਕੀਤਾ ਸੀ, ਪਰ ਸ਼ਾਇਦ ਮੇਰਾ ਤੇ ਤੇਰਾ ਸਾਥ ਕੋਈ ਬਹੁਤੇ ਸਮੇਂ ਦਾ ਨਹੀਂ ਹੈਗਾ, ਮੈਂ ਤੇਰੇ ਤੋਂ ਦੂਰ ਜਾ ਰਿਹਾ। ਤਾਂ ਸਿਮਰਨ ਕਹਿੰਦੀ, ਇਹ ਕਿਵੇਂ ਹੋ ਸਕਦਾ, ਤੁਸੀਂ ਮੇਰੇ ਤੋਂ ਦੂਰ ਕਿਵੇਂ ਜਾ ਸਕਦੇ ਹੋ, ਕੌਣ ਆ ਜਿਹੜਾ ਸਾਨੂੰ ਦੂਰ ਕਰੂਗਾ? ਮੇਰੇ ਮਾਪੇ ਮੈਨੂੰ ਤੇਰੇ ਤੋਂ ਦੂਰ ਨਹੀਂ ਕਰ ਸਕੇ, ਹੋਰ ਕੌਣ ਆ ਜਿਹੜਾ ਤੈਨੂੰ ਮੇਰੇ ਤੋਂ ਦੂਰ ਕਰ ਦੂਗਾ? ਤਾਂ ਗੁਰਦੀਪ ਰੋਣ ਲੱਗ ਜਾਂਦਾ। ਉਹ ਗੁਰਦੀਪ ਨੂੰ ਆਪਣੀ ਬੁੱਕਲ ਦੇ ਵਿੱਚ ਲੈਂਦੀ ਆ ਤੇ ਚੁੱਪ ਕਰਾਉਂਦੀ ਆ ਤੇ ਪੁੱਛਦੀ ਆ ਕਿ ਮੈਨੂੰ ਮੇਰੇ ਸਵਾਲਾਂ ਦੇ ਜਵਾਬ ਦਿਓ। ਤਾਂ ਗੁਰਦੀਪ ਕਹਿੰਦਾ ਕਿ ਮੇਰੇ ਜਿਹੜਾ ਦਿਲ ਆ ਉਹਦੇ ਵਿੱਚ ਇੱਕ ਵਾਲਵ ਆ ਜਿਹੜਾ ਉਹ ਬਿਲਕੁਲ ਖਰਾਬ ਹੋ ਚੁੱਕਿਆ ਤੇ ਡਾਕਟਰਾਂ ਨੇ ਕਿਹਾ ਕਿ ਤੇਰੇ ਕੋਲੇ ਬਹੁਤ ਥੋੜ੍ਹਾ ਸਮਾਂ, ਸੌਰੀ ਸਿਮਰਨ, ਮੈਨੂੰ ਮਾਫ ਕਰ ਦੀਂ, ਮੈਂ ਤੈਨੂੰ ਅੱਧ ਵਿਚਕਾਰ ਛੱਡ ਕੇ ਜਾ ਰਿਹਾ। ਇਹ ਗੱਲ ਸੁਣ ਕੇ ਸਿਮਰਨ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਪਰ ਉਹ ਆਪਣੇ ਮਨ ਨੂੰ ਦਿਲਾਸਾ ਦਿੰਦੀ ਹੋਈ ਕਹਿੰਦੀ ਆ ਕਿ ਨਹੀਂ ਗੁਰਦੀਪ, ਮੈਂ ਤੈਨੂੰ ਕੁਝ ਨਹੀਂ ਹੋਣ ਦੇਣਾ, ਡਾਕਟਰਾਂ ਦਾ ਕੀ ਆ, ਡਾਕਟਰ ਤਾਂ ਐਵੇਂ ਕਹਿ ਦਿੰਦੇ ਆ, ਮੈਂ ਤੇਰਾ ਇਲਾਜ ਕਰਾਉਂਗੀ, ਚਾਹੇ ਮੈਨੂੰ ਆਪਣਾ ਆਪ ਵੇਚਣਾ ਪੈ ਜੇ, ਪਰ ਮੈਂ ਤੈਨੂੰ ਕੁਛ ਨਹੀਂ ਹੋਣ ਦੇਵਾਂਗੀ। ਪਰ ਗੁਰਦੀਪ ਲਗਾਤਾਰ ਰੋਂਦਾ ਰਹਿੰਦਾ ਤੇ ਉਹ ਕਹਿੰਦਾ ਕਿ ਮੈਂ ਤੇਰਾ ਤੇ ਦੀਪਕ ਦਾ ਗੁਨਾਹਗਾਰ ਹਾਂ, ਮੇਰੇ ਕਰਕੇ ਤੂੰ ਆਪਣਾ ਘਰ-ਬਾਰ ਸਾਰਾ ਰਿਸ਼ਤੇਦਾਰ ਛੱਡ ਤੇ, ਪਰ ਮੈਂ ਤੈਨੂੰ ਇਕੱਲੀ ਨੂੰ ਛੱਡ ਕੇ ਜਾ ਰਿਹਾ। ਜਦੋਂ ਗੁਰਦੀਪ ਇਸ ਤਰ੍ਹਾਂ ਰੋਂਦਾ ਤਾਂ ਸਿਮਰਨ ਵੀ ਟੁੱਟ ਜਾਂਦੀ ਆ, ਪਰ ਉਹ ਮਨ ਹੀ ਮਨ ਵਿੱਚ ਸੋਚਦੀ ਆ ਕਿ ਨਹੀਂ, ਮੈਂ ਤੈਨੂੰ ਬਚਾ ਲੂੰਗੀ। ਐਸੇ ਤਰ੍ਹਾਂ ਜਦੋਂ ਉਹ ਰੋਂਦੇ ਆ ਤਾਂ ਗੁਰਦੀਪ ਆ ਜਿਹੜਾ ਉਹ ਸਿਮਰਨ ਦੀ ਬੁੱਕਲ ਦੇ ਵਿੱਚ ਸਿਰ ਰੱਖਦਾ। ਸਿਮਰਨ ਉਹਦੇ ਵਾਲਾਂ ਦੇ ਵਿੱਚ ਹੱਥ ਫੇਰਦੀ ਆ ਤੇ ਉਹਨੂੰ ਦਿਲਾਸੇ ਦਿੰਦੀ ਆ ਕਿ ਗੁਰਦੀਪ ਤੁਸੀਂ ਰੋਵੋ ਨਾ, ਮੈਂ ਤੁਹਾਨੂੰ ਰੋਂਦਿਆਂ ਨੂੰ ਨਹੀਂ ਵੇਖ ਸਕਦੀ। ਜਦੋਂ ਉਹ ਇਸ ਤਰ੍ਹਾਂ ਉਹਨੂੰ ਪਿਆਰ ਨਾਲ ਗੱਲਾਂ ਕਰਦੀ ਆ ਤਾਂ ਗੁਰਦੀਪ ਨੂੰ ਨੀਂਦ ਆ ਜਾਂਦੀ ਆ।
ਗੁਰਦੀਪ ਸੌਂ ਜਾਂਦਾ, ਪਰ ਸਿਮਰਨ ਆ ਜਿਹੜੀ ਉਹ ਉਹਦੇ ਸਿਰ ਥੱਲੇ ਸਿਰਹਾਣਾ ਰੱਖ ਕੇ ਬੈੱਡ ਦੇ ਸਾਈਡ ਤੇ ਹੋ ਕੇ ਬੈਠ ਜਾਂਦੀ ਆ ਤੇ ਬਹੁਤ ਰੋਂਦੀ ਆ। ਉਹਨੂੰ ਚਾਹ ਕੇ ਵੀ ਨੀਂਦ ਨਹੀਂ ਆ ਰਹੀ ਸੀ। ਕਦੇ ਉਹਦਾ ਮਨ ਡੋਲ ਜਾਂਦਾ ਤੇ ਕਦੇ ਉਹ ਕਹਿੰਦੀ ਆ ਕਿ ਨਹੀਂ ਗੁਰਦੀਪ, ਮੈਂ ਤੈਨੂੰ ਜ਼ਰੂਰ ਬਚਾ ਕੇ ਰਹਾਂਗੀ। ਇਸ ਤਰ੍ਹਾਂ ਕਰਦੇ ਸੁਬਾਹ ਹੋ ਜਾਂਦੀ ਆ। ਜਦੋਂ ਸੁਬਾਹ 4 ਵੱਜਦੇ ਆ ਤਾਂ ਸਿਮਰਨ ਜਿਹੜੀ ਉੱਠ ਕੇ ਰਸੋਈ ਦੇ ਵਿੱਚ ਚਲੀ ਜਾਂਦੀ ਆ। ਰਸੋਈ ਦੇ ਵਿੱਚ ਜਦੋਂ ਉਹ ਚਾਹ ਬਣਾਉਣ ਜਾਂਦੀ ਆ ਤਾਂ ਭਾਂਡਿਆਂ ਦੀ ਆਵਾਜ਼ ਸੁਣ ਕੇ ਉਹਦੀ ਸੱਸ ਕਰਮੋ ਉੱਠ ਜਾਂਦੀ ਆ ਤੇ ਉਹ ਰਸੋਈ 'ਚ ਆਉਂਦੀ ਆ, ਕਹਿੰਦੀ ਪੁੱਤ ਅੱਜ ਤੂੰ ਜਲਦੀ ਉੱਠ ਖੜੀ। ਤਾਂ ਸਿਮਰਨ ਕਹਿੰਦੀ ਮਾਂ ਮੈਨੂੰ ਨੀਂਦ ਨਹੀਂ ਆ ਰਹੀ ਸੀ, ਇਸ ਕਰਕੇ ਮੈਂ ਸੋਚਿਆ ਚਾਹ ਬਣਾ ਲਾਂ, ਤੁਸੀਂ ਐਂ ਕਰੋ ਤੁਸੀਂ ਬਾਕੀ ਸਾਰਿਆਂ ਨੂੰ ਉਠਾ ਦਿਓ, ਮੈਂ ਚਾਹ ਬਣਾਉਣੀ ਆ। ਤਾਂ ਉਹਦੀ ਸੱਸ ਕਹਿੰਦੀ ਕਿ ਅੱਜ ਤੇਰਾ ਚਿਹਰਾ ਜਿਹੜਾ ਤੇਰੀਆਂ ਅੱਖਾਂ ਸੁੱਜੀਆਂ ਹੋਈਆਂ, ਵੀ ਤੂੰ ਸੁੱਤੀ ਨਹੀਂ ਰਾਤ, ਕੀ ਗੁਰਦੀਪ ਤੇਰੇ ਨਾਲ ਲੜਦਾ ਤਾਂ ਨਹੀਂ? ਤਾਂ ਸਿਮਰਨ ਆ ਜਿਹੜੀ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆਉਂਦੇ ਆ, ਪਰ ਉਹ ਰੁੱਕ ਕੇ ਕਹਿੰਦੀ ਆ ਕਿ ਨਹੀਂ ਮੰਮੀ, ਗੁਰਦੀਪ ਤਾਂ ਕੁਝ ਨਹੀਂ ਕਹਿੰਦਾ, ਤੇ ਨਹੀਂ ਮੈਂ ਠੀਕ ਆ, ਤੁਹਾਨੂੰ ਐਵੇਂ ਲੱਗਦਾ ਮੈਨੂੰ ਨੀਂਦ ਘੱਟ ਆਈ ਆ, ਇਸ ਕਰਕੇ ਅੱਖਾਂ ਸੁੱਜੀਆਂ। ਤਾਂ ਕਰਮੋ ਕਹਿੰਦੀ ਵੀ ਤੈਨੂੰ ਨੀਂਦ ਕਿਉਂ ਨਹੀਂ ਆਈ, ਕੀ ਗੱਲ ਆ? ਉਹ ਕਹਿੰਦੀ ਵੈਸੇ ਹੀ ਮੰਮੀ ਕਈ ਵਾਰ ਨਹੀਂ ਆਉਂਦੀ। ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਜਿਹੜੀ ਚਾਹ ਗੈਸ ਤੇ ਰੱਖੀ ਸੀ ਉਹ ਨਿਕਲਣ ਲੱਗਦੀ ਆ ਤੇ ਸਿਮਰਨ ਭੱਜ ਕੇ ਜਦੋਂ ਗੈਸ ਬੰਦ ਕਰਨ ਲੱਗਦੀ ਆ ਤਾਂ ਉਹ ਡਿੱਗ ਜਾਣੀ ਸੀ। ਤਾਂ ਉਹਦੀ ਸੱਸ ਕਹਿੰਦੀ ਦੇਖ ਧਿਆਨ ਨਾਲ, ਖਾ ਲਈ ਸੀ ਨਾ ਸੱਟ। ਚਲੋ ਉਹ ਆਪਣੀ ਧੀ ਪਾਲੀ ਤੇ ਆਪਣੇ ਘਰ ਵਾਲੇ ਨੂੰ ਉਠਾਉਣ ਲਈ ਚਲੀ ਜਾਂਦੀ ਆ ਤੇ ਇਧਰੋਂ ਸਿਮਰਨ ਆ ਜਿਹੜੀ ਉਹ ਆਪਣੇ ਕਮਰੇ 'ਚ ਆਉਂਦੀ ਆ। ਜਦੋਂ ਵੇਖਦੀ ਆ ਕਿ ਗੁਰਦੀਪ ਤੇ ਉਹਦਾ ਬੇਟਾ ਦੀਪਕ ਇੱਕ ਦੂਜੇ ਨੂੰ ਜੱਫੀ ਪਾ ਕੇ ਪਏ ਹੁੰਦੇ ਆ ਤੇ ਉਹਨਾਂ ਨੂੰ ਸੌਂਦੇ ਹੋਏ ਵੇਖ ਕੇ ਮੁੜ ਜਾਂਦੀ ਆ, ਕਹਿੰਦੀ ਚਲੋ ਸੌਂ ਜਾਣ ਦਿਓ ਵੀ ਮੈਂ ਨਹੀਂ ਉਠਾਉਂਦੀ। ਫਿਰ ਉਸ ਤੋਂ ਬਾਅਦ ਉਹ ਘਰ ਦੇ ਕਾਫੀ ਕੰਮ ਨਿਬੇੜ ਲੈਂਦੀ ਆ, ਕਿਉਂਕਿ ਉਹਨੂੰ ਇਹ ਹੁੰਦਾ ਕਿ ਮੈਂ ਤਿਆਰ ਹੋ ਜਾਂ ਵੀ ਫਿਰ ਮੈਂ ਫਟਾਫਟ ਦੀਪਕ ਨੂੰ ਤਿਆਰ ਕਰਕੇ ਸਕੂਲ ਵੀ ਜਾਣਾ ਹੋਊਗਾ। ਜਦੋਂ ਵੇਖਦੀ ਆ ਕਿ ਸਵੇਰ ਦੇ 7 ਵੱਜ ਗਏ ਤੇ ਗੁਰਦੀਪ ਨਹੀਂ ਉੱਠਿਆ ਤਾਂ ਉਹ ਆਵਾਜ਼ ਮਾਰਦੀ ਆ, ਗੁਰਦੀਪ ਉੱਠ ਖੜੋ, ਚਾਹ ਬਣ ਗਈ, ਡਿਊਟੀ ਨਹੀਂ ਜਾਣਾ? ਪਰ ਗੁਰਦੀਪ ਵੱਲੋਂ ਕੋਈ ਆਵਾਜ਼ ਨਹੀਂ ਆਉਂਦੀ। ਉਹ ਸੋਚਦੀ ਆ ਕਿ ਇੰਨੀ ਵੀ ਕਾਹਦੀ ਨੀਂਦ ਆਈ। ਚੱਲ ਫਿਰ ਉਹ ਗੁਰਦੀਪ ਨੂੰ ਪਿਆ ਰਹਿਣ ਦਿੰਦੀ ਆ ਤੇ ਆਪਣੇ ਬੇਟੇ ਦੀਪਕ ਨੂੰ ਚੱਕਣ ਦੀ ਕੋਸ਼ਿਸ਼ ਕਰਦੀ ਆ। ਜਦੋਂ ਉਹ ਦੀਪਕ ਨੂੰ ਕਹਿੰਦੀ ਆ ਕਿ ਦੀਪਕ ਉੱਠੋ ਪੁੱਤ, ਸਕੂਲ ਜਾਣਾ, ਲੇਟ ਹੋ ਗਏ ਅੱਜ, ਇਸ ਤਰ੍ਹਾਂ ਪਿਆਰ ਕਰਦੇ ਕਰਦੇ ਉਠਾਉਂਦੀ ਆ। ਤਾਂ ਉਹ ਫਿਰ ਗੁਰਦੀਪ ਨੂੰ ਕਹਿੰਦੀ ਆ, ਗੁਰਦੀਪ ਤੁਸੀਂ ਮੇਰੀ ਗੱਲ ਕਿਉਂ ਨਹੀਂ ਸੁਣ ਰਹੇ? ਜਦੋਂ ਉਹ ਗੁਰਦੀਪ ਨੂੰ ਇਸ ਤਰ੍ਹਾਂ ਪਾਸਾ ਪਲਟ ਕੇ ਵੇਖਦੀ ਆ ਤਾਂ ਗੁਰਦੀਪ ਦੀ ਜਿਹੜੀ ਬਾਂਹ ਉਹ ਇੱਕ ਬੈੱਡ ਤੋਂ ਹੇਠਾਂ ਲਮਕ ਜਾਂਦੀ ਆ ਤੇ ਉਹਨੂੰ ਇੱਦਾਂ ਲੱਗਦਾ ਵੀ ਗੁਰਦੀਪ ਆ ਜਿਹੜਾ ਉਹਦੇ 'ਚ ਜਾਨ ਨਹੀਂ ਰਹੀ। ਉਹ ਉੱਚੀ ਉੱਚੀ ਚੀਕਾਂ ਮਾਰਨ ਲੱਗ ਜਾਂਦੀ ਆ, ਗੁਰਦੀਪ ਗੁਰਦੀਪ। ਉਹਦੀਆਂ ਚੀਕਾਂ ਸੁਣ ਕੇ ਪਾਲੀ ਤੇ ਉਹਦਾ ਪਿਓ ਤੇ ਉਹਦੀ ਮਾਂ ਆ ਜਾਂਦੇ ਆ। ਉਹ ਵੇਖਦੇ ਆ ਕਿ ਗੁਰਦੀਪ ਦੀ ਮੌਤ ਹੋ ਚੁੱਕੀ ਸੀ। ਤਾਂ ਪਾਲੀ ਆ ਜਿਹੜੀ ਉੱਚੀ ਉੱਚੀ ਰੋਣ ਲੱਗ ਜਾਂਦੀ ਆ, ਕਰਮੋ ਵੀ ਬੈਣ ਪਾਉਣੇ ਸ਼ੁਰੂ ਕਰ ਦਿੰਦੀ ਆ। ਉਹ ਸਾਰੇ ਪੁੱਛਦੇ ਆ ਕਿ ਕੀ ਹੋਇਆ, ਕੀ ਹੋਇਆ? ਸਿਮਰਨ ਕਹਿੰਦੀ ਆ ਕਿ ਤੁਸੀਂ ਰੋ ਕਿਉਂ ਰਹੇ ਹੋ, ਤੁਸੀਂ ਚੁੱਪ ਕਰੋ, ਤੁਸੀਂ ਗੁਰਦੀਪ ਨੂੰ ਸੌਣ ਕਿਉਂ ਨਹੀਂ ਦਿੰਦੇ? ਮਸਾਂ ਤਾਂ ਉਹ ਮੇਰੇ ਕੋਲ ਦਿਲ ਹੌਲਾ ਕਰਕੇ ਸੁੱਤਾ ਸੀ, ਮਸਾਂ ਤਾਂ ਉਹਨੇ ਮੇਰੇ ਕੋਲ ਆਪਣਾ ਦਿਲ ਹਲਕਾ ਕੀਤਾ ਸੀ, ਹੁਣ ਉਹ ਸੌਂ ਰਿਹਾ, ਤੁਸੀਂ ਕਿਉਂ ਡਿਸਟਰਬ ਕਰ ਰਹੇ ਹੋ? ਤਾਂ ਪਾਲੀ ਤੇ ਕਰਮੋ ਸਮਝ ਜਾਂਦੀਆਂ ਕਿ ਸਿਮਰਨ ਨੂੰ ਸਦਮਾ ਲੱਗਿਆ। ਉਹ ਉਹਨੂੰ ਕਹਿੰਦੀਆਂ ਕਿ ਤੂੰ ਰੋ, ਹੁਣ ਗੁਰਦੀਪ ਆਪਣੇ ਕੋਲ ਨਹੀਂ ਰਿਹਾ। ਪਰ ਸਿਮਰਨ ਆ ਜਿਹੜੀ ਉਹ ਇਹੀ ਗੱਲ ਕਹਿੰਦੀ ਰਹਿੰਦੀ ਆ ਕਿ ਗੁਰਦੀਪ ਸੌਂ ਰਿਹਾ, ਤੁਸੀਂ ਰੌਲਾ ਨਾ ਪਾਓ।
ਦਿਨ ਚੜ੍ਹਦੇ ਨੂੰ ਕੋਹਰਾਮ ਮੱਚ ਜਾਂਦਾ, ਸਾਰਾ ਆਂਢ ਗੁਆਂਢ ਇਕੱਠਾ ਹੋ ਜਾਂਦਾ, ਰਿਸ਼ਤੇਦਾਰਾਂ ਨੂੰ ਫੋਨ ਕਰ ਦਿੱਤੇ ਜਾਂਦੇ ਆ। ਗੁਰਦੀਪ ਦੀ ਮੌਤ ਦੀ ਖਬਰ ਕਿਸੇ ਨੂੰ ਹਜ਼ਮ ਨਹੀਂ ਆ ਰਹੀ ਸੀ, ਕਿਉਂਕਿ ਗੁਰਦੀਪ ਦੀ ਬਿਮਾਰੀ ਦਾ ਕਿਸੇ ਨੂੰ ਨਹੀਂ ਪਤਾ ਸੀ। ਸਿਮਰਨ ਬਸ ਇੱਕੋ ਗੱਲ ਕਹਿੰਦੀ ਆ ਕਿ ਗੁਰਦੀਪ, ਤੁਸੀਂ ਕਿੰਨਾ ਸੌਣਾ ਹੋਰ, ਉੱਠ ਜਾਓ। ਰਿਸ਼ਤੇਦਾਰਾਂ ਨੂੰ ਕਹਿੰਦੀ ਆ, ਤੁਸੀਂ ਰੌਲਾ ਨਾ ਪਾਓ, ਮੇਰਾ ਗੁਰਦੀਪ ਸੁੱਤਾ ਪਿਆ। ਸਿਮਰਨ ਦੀ ਇਹ ਹਾਲਤ ਵੇਖ ਕੇ ਸਾਰੇ ਰਿਸ਼ਤੇਦਾਰਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਵਿੱਚੋਂ ਹੀ ਕਿਸੇ ਨੇ ਸਿਮਰਨ ਦੇ ਪੇਕਿਆਂ ਤੱਕ ਖਬਰ ਪਹੁੰਚਾਤੀ ਕਿ ਗੁਰਦੀਪ ਦੀ ਮੌਤ ਹੋ ਗਈ ਆ। ਸਿਮਰਨ ਦੀ ਮਾਂ ਗੁਰਦੀਪ ਦੀ ਮੌਤ ਬਾਰੇ ਸੁਣ ਕੇ ਧੁਰ ਅੰਦਰ ਤੱਕ ਕੰਬ ਜਾਂਦੀ ਆ। ਉਹ ਆਪਣੀ ਧੀ ਦੇ ਇਸ ਹਾਲਤ ਬਾਰੇ ਸੋਚਦੀ ਆ ਕਿ ਮੇਰੀ ਧੀ ਨੇ ਜਿਹੜੇ ਬੰਦੇ ਕਰਕੇ ਆਪਣਾ ਸਾਰਾ ਪਰਿਵਾਰ ਛੱਡਿਆ ਸੀ, ਉਹੀ ਉਹਨੂੰ ਛੱਡ ਕੇ ਚਲਾ ਗਿਆ। ਉਹਦੀ ਰੂਹ ਕੰਬ ਜਾਂਦੀ ਆ ਤੇ ਉਹ ਸੋਚਦੀ ਆ ਕਿ ਮੇਰੀ ਧੀ ਕਿੰਨੀ ਔਖੀ ਹੋਊਗੀ। ਉਹਦਾ ਜੀਅ ਕਰਦਾ ਕਿ ਮੈਂ ਭੱਜ ਕੇ ਜਾ ਕੇ ਆਪਣੀ ਧੀ ਨੂੰ ਗਲ ਲਾ ਲਵਾਂ, ਪਰ ਉਹ ਆਪਣੇ ਪੁੱਤਾਂ ਤੋਂ ਡਰਦੀ ਚੁੱਪ ਰਹਿੰਦੀ ਆ, ਕਿਉਂਕਿ ਕਮਲ ਤੇ ਮਣੀ ਆ ਜਿਹੜੇ ਉਹ ਇਸ ਗੱਲ ਤੇ ਅੜੇ ਹੁੰਦੇ ਨੇ ਕਿ ਅਸੀਂ ਨਹੀਂ ਜਾਣਾ, ਉਹ ਸਾਡੀ ਇੱਜ਼ਤ ਨੂੰ ਦਾਗ ਲਾ ਕੇ ਗਈ ਸੀ, ਉਹਦੇ ਨਾਲ ਇੱਦਾਂ ਹੀ ਹੋਣਾ ਚਾਹੀਦਾ ਸੀ। ਰਾਣੋ ਨੂੰ ਜਦੋਂ ਪਤਾ ਲੱਗਦਾ, ਰਾਣੋ ਤੇ ਉਹਦੇ ਘਰ ਵਾਲਾ ਹਰਦੇਵ ਦੋਨੋਂ ਪਹੁੰਚ ਜਾਂਦੇ ਨੇ। ਉਹ ਕਮਲ ਤੇ ਮਣੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਜੇ ਉਹਨੇ ਗਲਤੀ ਕੀਤੀ ਤਾਂ ਉਹਦਾ ਖਮਿਆਜਾ ਉਹ ਭੁਗਤ ਰਹੀ ਆ। ਉਹ ਇਸ ਦੁਨੀਆ ਤੋਂ ਚਲਾ ਗਿਆ, ਫਿਰ ਵੀ ਉਹ ਇਸ ਘਰ ਦਾ ਜਵਾਈ ਸੀ। ਆਪਣੀ ਧੀ ਔਖੀ ਆ, ਅੱਜ ਆਪਾਂ ਨੂੰ ਆਪਣੀ ਧੀ ਨਾਲ ਖੜਨਾ ਚਾਹੀਦਾ। ਤਾਂ ਮਣੀ ਕਹਿੰਦਾ ਕਿ ਜਿਹੜਾ ਉਸ ਕੁੜੀ ਦੀ ਗੱਲ ਕਰੂਗਾ ਉਹ ਸਾਡੇ ਘਰੇ ਨਾ ਆਵੇ। ਪਰ ਸਿਮਰਨ ਦੇ ਚਾਚਾ ਚਾਚੀ ਆ ਜਿਹੜੇ, ਉਹ ਵੀ ਕਹਿੰਦੇ ਆ ਕਿ ਨਹੀਂ, ਸਾਨੂੰ ਜਾਣਾ ਚਾਹੀਦਾ। ਕੁਝ ਕੁ ਰਿਸ਼ਤੇਦਾਰ ਜਾਣ ਦੇ ਹੱਕ 'ਚ ਸੀ, ਕੁਝ ਕੁ ਨਾ ਜਾਣ ਦੇ ਹੱਕ 'ਚ ਸੀ, ਕਿਉਂਕਿ ਰਿਸ਼ਤੇਦਾਰਾਂ ਨੂੰ ਜਦੋਂ ਪਤਾ ਲੱਗਦਾ ਤਾਂ ਉਹ ਸਾਰੇ ਕਮਲ ਤੇ ਮਣੀ ਦੇ ਘਰ ਆ ਜਾਂਦੇ ਆ। ਪਰ ਰਿਸ਼ਤੇਦਾਰ ਜਿਹੜੇ ਉਹ ਦੋਨੇ ਪਾਸੇ ਹੁੰਦੇ ਨੇ, ਇਸ ਕਰਕੇ ਕਮਲ ਤੇ ਮਣੀ ਆ ਜਿਹੜੇ ਉਹ ਕਹਿੰਦੇ ਸੀ ਕਿ ਅਸੀਂ ਨਹੀਂ ਜਾਣਾ। ਸਿਮਰਨ ਦੀ ਮਾਂ ਆਪਣੀ ਨਣਦ ਦੇ ਸਹਾਰੇ ਰੋਂਦੀ ਆ, ਕਿਉਂਕਿ ਸਿਮਰਨ ਦੇ ਭੂਆ ਫੁੱਫੜ ਸਿਮਰਨ ਦਾ ਬਹੁਤ ਕਰਦੇ ਸੀ ਤੇ ਉਹ ਕਹਿੰਦੇ ਸੀ ਕਿ ਆਪਣੀ ਧੀ ਅੱਜ ਦੁਖੀ ਆ, ਜੇ ਆਪਾਂ ਆਪਣੀ ਧੀ ਦੇ ਨਾਲ ਨਹੀਂ ਖੜਾਂਗੇ ਤੇ ਹੋਰ ਕੌਣ ਖੜੂਗਾ। ਜਦੋਂ ਉਹ ਇਸ ਤਰ੍ਹਾਂ ਗੱਲਾਂ ਕਰਦੇ ਆ, ਰਾਣੋ ਆਪਣੇ ਭਤੀਜਿਆਂ ਦੀਆਂ ਮਿੰਨਤਾਂ ਕਰਦੀ ਆ, ਤਾਂ ਮਣੀ ਕਹਿ ਦਿੰਦਾ ਕਿ ਭੂਆ, ਜੇ ਤੂੰ ਸਿਮਰਨ ਦਾ ਨਾਮ ਲੈਣਾ ਤਾਂ ਤੂੰ ਇੱਥੋਂ ਚਲੀ ਜਾ। ਇਹਨਾਂ ਗੱਲਾਂ ਦੇ ਚੱਲਦੇ ਕਮਲ ਆ ਜਿਹੜਾ ਉੱਠ ਕੇ ਤੁਰ ਪੈਂਦਾ ਤੇ ਉਹਦੀ ਮਾਂ ਕਹਿੰਦੀ ਵੀ ਤੂੰ ਕਿੱਥੇ ਚੱਲਿਆ? ਉਹ ਕਹਿੰਦਾ ਵੀ ਉਹ ਮੇਰੀ ਭੈਣ ਆ ਤੇ ਅੱਜ ਉਹਨੂੰ ਮੇਰੀ ਲੋੜ ਆ, ਇਸ ਕਰਕੇ ਮੈਂ ਚੱਲਿਆ ਉਹਦੇ ਕੋਲ। ਤੁਸੀਂ ਆਉਣਾ ਆਓ, ਨਹੀਂ ਆਉਣਾ ਨਾ ਆਓ, ਮੈਂ ਨਹੀਂ ਰਹਿ ਸਕਦਾ, ਮੈਂ ਤਾਂ ਚੱਲਿਆ। ਉਹਨੂੰ ਇਸ ਤਰ੍ਹਾਂ ਜਾਂਦੇ ਵੇਖ ਕੇ ਰਾਣੋ ਤੇ ਉਹਦੇ ਘਰ ਵਾਲਾ ਤੇ ਉਹਦੇ ਚਾਚਾ ਚਾਚੀ ਤੇ ਸਿਮਰਨ ਦੀ ਮਾਂ ਤਿਆਰ ਹੋ ਜਾਂਦੇ ਆ ਤੇ ਉਹ ਚਲੇ ਜਾਂਦੇ ਆ। ਜਦੋਂ ਉਹ ਜਾਂਦੇ ਆ ਤਾਂ ਉਹ ਵੇਖਦੇ ਆ ਕਿ ਗੁਰਦੀਪ ਆ ਜਿਹੜਾ ਉਹਨੂੰ ਨਵ੍ਹਾ ਦਿੱਤਾ ਗਿਆ ਸੀ। ਨਵ੍ਹਾ ਕੇ ਉਹਨੂੰ ਜਿਹੜੀ ਸੀੜ੍ਹੀ ਹੁੰਦੀ ਆ ਅੰਤਿਮ ਸੰਸਕਾਰ ਵਾਲੀ, ਉਹਦੇ ਤੇ ਪਾਇਆ ਗਿਆ ਸੀ। ਪਰ ਸਿਮਰਨ ਉਹਦੇ ਕੋਲ ਬੈਠੀ ਇਹੀ ਕਹਿ ਰਹੀ ਸੀ ਕਿ ਤੁਸੀਂ ਮੇਰੇ ਗੁਰਦੀਪ ਨੂੰ ਕਿੱਥੇ ਲੈ ਕੇ ਜਾ ਰਹੇ ਹੋ? ਮੇਰਾ ਗੁਰਦੀਪ ਉੱਠੂਗਾ, ਮੇਰਾ ਗੁਰਦੀਪ ਸਾਨੂੰ ਛੱਡ ਕੇ ਨਹੀਂ ਜਾ ਸਕਦਾ। ਗੁਰਦੀਪ ਨੇ ਮੇਰੇ ਨਾਲ ਸਾਰੀ ਉਮਰ ਨਿਭਾਉਣ ਦਾ ਵਾਅਦਾ ਕੀਤਾ ਸੀ। ਮੈਂ ਗੁਰਦੀਪ ਕਰਕੇ ਆਪਣਾ ਸਭ ਕੁਝ ਛੱਡਤਾ ਸੀ, ਇਸ ਕਰਕੇ ਗੁਰਦੀਪ ਮੈਨੂੰ ਛੱਡ ਕੇ ਨਹੀਂ ਜਾ ਸਕਦਾ। ਤੁਸੀਂ ਮੇਰੇ ਗੁਰਦੀਪ ਨੂੰ ਖੋਹ ਰਹੇ ਹੋ। ਉਹ ਤਾਨੇ ਮਿਹਣੇ ਦਿੰਦੀ ਆ, ਬੜਾ ਰੋਂਦੀ ਆ। ਜਦੋਂ ਸਿਮਰਨ ਦੀ ਮਾਂ ਤੇ ਉਹਦਾ ਭਰਾ ਜਾਂਦੇ ਆ, ਆਪਣੀ ਭੈਣ ਦੀ ਹਾਲਤ ਵੇਖ ਕੇ ਕਮਲ ਤੋਂ ਰਿਹਾ ਨਹੀਂ ਜਾਂਦਾ ਤੇ ਉਹ ਜਾ ਕੇ ਆਪਣੀ ਭੈਣ ਨੂੰ ਬੁੱਕਲ ਦੇ ਵਿੱਚ ਲੈਂਦਾ ਤੇ ਉਹਨੂੰ ਕਹਿੰਦਾ ਕਿ ਭੈਣੇ, ਜੋ ਕੁਝ ਹੋਣਾ ਸੀ ਉਹ ਕੁਝ ਹੋ ਗਿਆ, ਤੂੰ ਬਰਦਾਸ਼ਤ ਕਰ ਇਹਨੂੰ, ਤੂੰ ਇਸ ਗੱਲ ਨੂੰ ਜਾਣ ਕਿ ਗੁਰਦੀਪ ਤੈਨੂੰ ਛੱਡ ਕੇ ਚਲਾ ਗਿਆ। ਤਾਂ ਆਪਣੇ ਭਰਾ ਨੂੰ ਵੇਖ ਕੇ ਸਿਮਰਨ ਆ ਜਿਹੜੀ ਉਹ ਬਹੁਤ ਰੋਂਦੀ ਆ। ਪਿੱਛੇ ਉਹਦੀ ਮਾਂ ਤੇ ਉਹਦੀ ਭੂਆ ਆ ਰਹੀਆਂ ਹੁੰਦੀਆਂ, ਉਹ ਕਹਿੰਦੀ ਆ, ਗੁਰਦੀਪ ਉੱਠ, ਦੇਖ ਦੇਖ ਗੁਰਦੀਪ, ਅੱਜ ਆਪਣੇ ਘਰੇ ਸਾਰੇ ਆ ਗਏ, ਕਮਲ ਵੀ ਆ ਗਿਆ, ਮਾਂ ਵੀ ਆ ਗਈ, ਭੂਆ ਵੀ, ਦੇਖ ਅੱਜ ਤਾਂ ਸਾਰੇ ਆਏ ਆ। ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਹੱਸਾਂ ਕਿ ਰੋਵਾਂ, ਮੇਰੀ ਜ਼ਿੰਦਗੀ ਦੀ ਬਹੁਤ ਵੱਡੀ ਖੁਸ਼ੀ ਮਿਲੀ ਆ ਮੈਨੂੰ, ਮੇਰੇ ਮਾਪੇ ਮੇਰੇ ਘਰੇ ਆਏ ਨੇ। ਉਹਦੀ ਇਹ ਹਾਲਤ ਵੇਖ ਕੇ ਆਸੇ-ਪਾਸੇ ਦੇ ਜਿੰਨੇ ਵੀ ਲੋਕ ਹੁੰਦੇ ਆ, ਸਾਰਿਆਂ ਦੀ ਰੂਹ ਕੰਬ ਜਾਂਦੀ ਆ। ਸਿਮਰਨ ਦੀ ਮਾਂ ਉਹਨੂੰ ਬੁੱਕਲ ਦੇ ਵਿੱਚ ਲੈਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਧੀਏ, ਤੂੰ ਚੁੱਪ ਕਰ। ਚਲੋ, ਸਾਰੇ ਜਿਹੜੇ ਰਿਸ਼ਤੇਦਾਰ ਆਏ ਹੁੰਦੇ ਆ, ਉਹ ਸੋਚਦੇ ਆ ਕਿ ਇੱਕ ਵੇਲਾ ਹੋ ਜਾਊਗਾ ਵੀ ਆਪਾਂ ਇਹਦਾ ਸੰਸਕਾਰ ਕਰੀਏ। ਸਾਰੇ ਜਾਣੇ ਸੀੜ੍ਹੀ ਤੇ ਪਾ ਕੇ ਗੁਰਦੀਪ ਨੂੰ ਲੈ ਜਾਂਦੇ ਆ। ਗੁਰਦੀਪ ਦੇ ਲਾਲ ਪੱਗ ਬੰਨ੍ਹੀ ਹੁੰਦੀ ਆ ਤੇ ਉਹ ਇੰਨਾ ਸੋਹਣਾ ਲੱਗਦਾ ਹੁੰਦਾ ਕਿ ਜਿਵੇਂ ਹੁਣੇ ਹੀ ਵਿਆਹ ਤੇ ਚੱਲਿਆ ਹੋਵੇ। ਜਦੋਂ ਸਿਮਰਨ ਵੇਖਦੀ ਆ ਕਿ ਸਾਰੇ ਲੋਕ ਗੁਰਦੀਪ ਨੂੰ ਲੈ ਕੇ ਜਾਂਦੇ ਆ, ਤਾਂ ਉਹ ਬੇਹੋਸ਼ ਹੋ ਜਾਂਦੀ ਆ ਸਦਮੇ ਦੇ ਵਿੱਚ। ਇੰਨੇ ਨੂੰ ਸਾਰੇ ਰੋਣ ਲੱਗ ਜਾਂਦੇ ਆ ਤਾਂ ਜਿਹੜਾ ਮਣੀ ਆ ਉਹ ਡਾਕਟਰ ਨੂੰ ਲੈ ਕੇ ਆ ਜਾਂਦਾ। ਮਣੀ ਨੂੰ ਦੇਖ ਕੇ ਕਮਲ ਤੇ ਉਹਦੀ ਮਾਂ ਕਹਿੰਦੇ ਆ ਕਿ ਤੂੰ ਇੱਥੇ? ਤਾਂ ਮਣੀ ਕਹਿੰਦਾ ਵੀ ਅੱਜ ਮੇਰੀ ਭੈਣ ਤੇ ਦੁੱਖ ਆਇਆ ਤੇ ਮੈਂ ਕਿਵੇਂ ਰਹਿ ਸਕਦਾ ਸੀ। ਉਹ ਡਾਕਟਰ ਨੂੰ ਕਹਿੰਦਾ ਕਿ ਮੇਰੀ ਭੈਣ ਦਾ ਚੈੱਕਅਪ ਕਰੋ। ਡਾਕਟਰ ਜਦੋਂ ਚੈੱਕਅਪ ਕਰਦੇ ਆ ਤਾਂ ਉਹ ਵੇਖਦੇ ਆ ਕਿ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੈਗੀ, ਬਸ ਸਦਮੇ ਕਰਕੇ ਇੱਦਾਂ ਕਰਦੇ ਆ। ਮੈਂ ਇਹਨਾਂ ਨੂੰ ਨੀਂਦ ਦਾ ਹੀ ਇੰਜੈਕਸ਼ਨ ਦੇ ਦਿੱਤਾ, ਇਹਨਾਂ ਨੂੰ ਕੁਝ ਟਾਈਮ ਸੌਣ ਦਿਓ, ਫਿਰ ਜਦੋਂ ਇਹ ਉੱਠਣਗੇ ਤੇ ਜੇ ਇਹ ਰੋਣਗੇ ਤਾਂ ਸੈੱਟ ਹੋ ਜਾਣਗੇ। ਡਾਕਟਰ ਚਲਿਆ ਜਾਂਦਾ। ਕੁਛ ਰਿਸ਼ਤੇਦਾਰ ਆ ਜਿਹੜੇ ਚਲੇ ਜਾਂਦੇ ਆ, ਕੁਛ ਰਹਿ ਜਾਂਦੇ ਆ। ਸਿਮਰਨ ਦੇ ਦੋਨੋਂ ਭਰਾ ਤੇ ਉਹਦੀ ਮੰਮੀ ਤੇ ਉਹਦੇ ਭੂਆ ਫੁੱਫੜ ਵੀ ਨਹੀਂ ਜਾਂਦੇ, ਉਹ ਸਿਮਰਨ ਕੋਲ ਹੁੰਦੇ ਆ। ਜਦੋਂ ਸਿਮਰਨ ਨੂੰ ਜਾਗ ਆਉਂਦੀ ਆ ਤੇ ਉਹ ਵੇਖਦੀ ਆ ਕਿ ਉਹ ਵਿਹੜੇ ਦੇ ਵਿੱਚ ਮੰਜੇ ਤੇ ਪਈ ਸੀ ਤੇ ਰਿਸ਼ਤੇਦਾਰ ਉਹਦੇ ਆਲੇ ਦੁਆਲੇ ਬੈਠੇ ਸੀ। ਉਹ ਇੱਕਦਮ ਉੱਠ ਕੇ ਬਹਿ ਜਾਂਦੀ ਆ ਤੇ ਆਪਣੀ ਮਾਂ ਦੇ ਗਲ ਲੱਗ ਕੇ ਰੋਂਦੀ ਆ ਤੇ ਆਪਣੇ ਭਰਾ ਨੂੰ ਕਹਿੰਦੀ ਆ ਕਿ ਅੱਜ ਤਾਂ ਤੁਹਾਨੂੰ ਬਹੁਤ ਖੁਸ਼ੀ ਮਿਲੀ ਹੋਊ ਨਾ, ਤੁਸੀਂ ਮੈਨੂੰ ਕਹਿੰਦੇ ਸੀ ਨਾ ਕਿ ਤੇਰੀ ਜ਼ਿੰਦਗੀ ਦੇ ਵਿੱਚ ਕਦੇ ਖੁਸ਼ੀਆਂ ਨਾ ਆਉਣ, ਤੂੰ ਹਮੇਸ਼ਾ ਦੁਖੀ ਰਹੇ। ਅੱਜ ਤਾਂ ਤੁਹਾਡੇ ਮਨ ਨੂੰ ਸਕੂਨ ਮਿਲ ਗਿਆ ਹੋਊ ਨਾ, ਮੈਂ ਅੱਜ ਦੁਖੀ ਹੋ ਗਈ ਆ, ਮੇਰਾ ਗੁਰਦੀਪ ਮੈਨੂੰ ਛੱਡ ਕੇ ਚਲਾ ਗਿਆ, ਅੱਜ ਤਾਂ ਤੁਹਾਡੀ ਰੂਹ ਖੁਸ਼ ਹੋ ਗਈ ਹੋਊ। ਜਦੋਂ ਉਹ ਇਸ ਤਰ੍ਹਾਂ ਤਾਨੇ ਦਿੰਦੀ ਆ ਤਾਂ ਉਹਦਾ ਭਰਾ ਉਹਨੂੰ ਕਹਿੰਦਾ ਕਿ ਰੱਬ ਦਾ ਵਾਸਤਾ ਭੈਣੇ, ਤੂੰ ਇੱਦਾਂ ਨਾ ਕਹਿ।
ਤਾਂ ਉਹ ਕਹਿੰਦੀ, ਹੋਰ ਮੈਂ ਕੀ ਕਹਾਂ, ਤੁਸੀਂ ਕਦੇ ਵੀ ਮੇਰੇ ਦਿਲ ਦੀ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਤੁਸੀਂ ਮੇਰੇ ਮਰੇ ਹੋਏ ਪਿਓ ਦਾ ਮੈਨੂੰ ਚਿਹਰਾ ਤੱਕ ਨਹੀਂ ਦੇਖਣ ਦਿੱਤਾ। ਮੈਂ ਤੁਹਾਨੂੰ ਸਭ ਕੁਝ ਦੱਸਿਆ ਸੀ, ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਗੁਰਦੀਪ ਨੂੰ ਪਸੰਦ ਕਰਦੀ ਹਾਂ, ਤੁਸੀਂ ਇੱਕੋ ਜਿੱਦ ਲੈ ਕੇ ਬੈਠ ਗਏ। ਜਿਹੜੇ ਸਮਾਜ ਤੇ ਜਿਹੜੇ ਰਿਸ਼ਤੇਦਾਰਾਂ ਦੀ ਤੁਸੀਂ ਪਰਵਾਹ ਕਰਦੇ ਸੀ, ਉਹ ਤਾਂ ਸਾਰੇ ਮੇਰੇ ਕੋਲ ਆਉਂਦੇ ਜਾਂਦੇ ਸੀ, ਮੈਨੂੰ ਬੁਲਾਉਂਦੇ ਸੀ, ਤੁਸੀਂ ਹੀ ਮੈਨੂੰ ਤਿਆਗਿਆ ਸੀ। ਉਹ ਆਪਣਾ ਸਾਰਾ ਗੁੱਭ ਗਵਾਟ ਕੱਢ ਦਿੰਦੀ ਆ, ਤਾਂ ਉਹਦਾ ਭਰਾ ਉਹਨੂੰ ਗਲ ਨਾਲ ਲਾ ਲੈਂਦਾ। ਇਸੇ ਤਰ੍ਹਾਂ ਸਾਰੀਆਂ ਜਿਹੜੀਆਂ ਰਸਮਾਂ ਨੇ ਉਹ ਹੋ ਜਾਂਦੀਆਂ ਨੇ। ਸਿਮਰਨ ਦੇ ਮਾਪੇ ਆ ਜਿਹੜੇ, ਉਹ ਸਿਮਰਨ ਕੋਲ ਰਹਿੰਦੇ ਆ। ਜਿਹੜਾ ਦੀਪਕ ਆ, ਉਹ ਆਪਣੀ ਮਾਂ ਨੂੰ ਵੇਖ ਕੇ ਡਰ ਜਾਂਦਾ, ਕਿਉਂਕਿ ਸਿਮਰਨ ਦੇ ਜੋ ਹਾਲਾਤ ਸੀ ਉਹ ਵਾਕਿਆ ਹੀ ਡਰਾਵਣੇ ਸੀ। ਦੀਪਕ ਛੋਟਾ ਸੀ, ਉਹ ਆਪਣੀ ਮਾਂ ਨੂੰ ਰੋਂਦੀ ਵੇਖਦਾ ਸੀ ਤਾਂ ਉਹਦੇ ਕੋਲ ਨਹੀਂ ਆਉਂਦਾ ਸੀ। ਇਸ ਕਰਕੇ ਉਹ ਆਂਢ ਗੁਆਂਢ ਦੇ ਬੱਚਿਆਂ ਕੋਲ ਹੀ ਖੇਡਦਾ ਰਹਿੰਦਾ ਸੀ। ਸਿਮਰਨ ਦੀ ਸਹੇਲੀ ਸੀ ਇੱਕ ਸੀਰਤ, ਜਿਹੜੀ ਉਹਨਾਂ ਦੇ ਗੁਆਂਢ 'ਚ ਹੀ ਰਹਿੰਦੀ ਸੀ। ਉਹ ਦੀਪਕ ਦੀ ਦੇਖਭਾਲ ਕਰਦੀ ਸੀ। ਉਹ ਦੀਪਕ ਨੂੰ ਆਪਣੇ ਬੱਚਿਆਂ ਕੋਲ ਛੱਡ ਦਿੰਦੀ ਸੀ ਕਿ ਉੱਥੇ ਖੇਡ ਲੈਣ। ਸਿਮਰਨ ਦੀ ਜਿਹੜੀ ਹਾਲਤ ਆ ਉਹ ਕਾਫੀ ਖਰਾਬ ਸੀ, ਪਰ ਇੱਥੇ ਕਿਸੇ ਦਾ ਕੋਈ ਵੱਸ ਨਹੀਂ ਚੱਲਦਾ। ਅੱਗੇ ਸਿਮਰਨ ਦੀ ਜ਼ਿੰਦਗੀ ਦੇ ਵਿੱਚ ਕੀ ਵਾਪਰਿਆ, ਇਹ ਆਪਾਂ ਅਗਲੇ ਭਾਗ ਦੇ ਵਿੱਚ ਲੈ ਕੇ ਆਵਾਂਗੇ। ਕਹਾਣੀ ਬਹੁਤ ਹੀ ਭਾਵੁਕ ਕਰ ਦੇਣ ਵਾਲੀ ਆ। ਕਹਾਣੀ ਨੂੰ ਪੂਰਾ ਸੁਣਨ ਲਈ ਜੁੜੇ ਰਹੋ ਚੈਨਲ ਦੇ ਨਾਲ। ਇਸ ਕਹਾਣੀ ਨੂੰ ਲਿਖਿਆ ਹੈ ਨਿਸ਼ਾ ਵਰਮਾ ਜੀ ਨੇ। ਕਹਾਣੀ ਦਾ ਨਾਮ ਹੈ ਕਿਸਮਤ। ਮਿਲਾਂਗੇ ਕੱਲ੍ਹ ਨੂੰ ਚੌਥੇ ਭਾਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।